ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 34ਵਾਂ ਦਿਨ ਤੇ ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਸਾਡੇ ਬੰਦੇ ਵੀ ਆ ਗਏ ਗਰਾਊਂਡ 'ਚ। ਬੰਦੇ ਝੋਨੇ ਦਾ ਕਰਕੇ ਤੁਹਾਨੂੰ ਦੱਸਿਆ ਥੋੜ੍ਹੇ ਆਉਂਦੇ ਆ ਮੁੰਡੇ, 2-4 ਦਿਨ ਤਾਈਂ ਹੋ ਜਾਊਗਾ ਸੈੱਟ, ਝੋਨਾ ਝੂਨਾ ਲੱਗ ਜਾਊਗਾ ਸਾਰਾ। ਤੇ ਅੱਜ ਫਿਰ ਕੋਚ ਸਾਹਿਬ ਕਹਿੰਦੇ ਗਰਾਊਂਡ ਹੀ ਲਾਓ ਤੇ ਤੁਹਾਨੂੰ ਦਿਖਾਉਂਦੇ ਆ ਗਰਾਊਂਡ ਲਾਉਂਦੇ ਮੁੰਡੇ। ਦੇਖ ਸਕਦੇ ਤੁਸੀਂ ਪਿੱਛੇ ਲਾ ਰਹੇ ਗਰਾਊਂਡ ਤੇ ਤੁਹਾਨੂੰ ਅਗਲੇ ਕਲਿੱਪਾਂ 'ਚ ਦਿਖਾਉਂਦੇ ਆ ਕਿੱਦਾਂ। ਠੀਕ ਹੈ ਜੀ।
ਜੀ।
ਹਾਂਜੀ, ਅੱਗੇ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਵਧੀਆ ਜੀ।
ਠੀਕ ਆ।
ਹਾਂ।
ਅੱਜ ਢਿੱਲਾ ਜਿਹਾ ਭਾਜੀ ਕੰਮ?
ਨਹੀਂ ਨਹੀਂ, ਢਿੱਲਾ ਨੀ ਗਾ।
ਅੱਜ ਕਿੰਨਵਾਂ ਦਿਨ?
ਅੱਜ ਆਪਣਾ ਹੈਗਾ 33ਵਾਂ ਦਿਨ।
33ਵਾਂ ਨਹੀਂ ਪੁੱਤ, 34ਵਾਂ ਦਿਨ ਅੱਜ ਆਪਣਾ।
34ਵਾਂ ਦਿਨ।
ਤੇ ਕਿੱਦਾਂ ਚੱਲ ਰਿਹਾ ਕੰਮ?
ਆ ਬਹੁਤ ਵਧੀਆ, ਅੱਜ ਮੌਸਮ ਵੀ ਬਹੁਤ ਵਧੀਆ ਵਾ।
ਹਾਂ, ਤੇ ਨੀਂਦ ਜੀ ਆਉਂਦੀ ਹੈ ਨਾ?
ਨਹੀਂ ਯਾਰ।
ਹਾਂ, ਅੱਜ ਢਿੱਲਾ ਜਿਹਾ ਕੰਮ।
ਢਿੱਲਾ ਜਿਹਾ ਨੀ ਗਾ, ਸਰੀਰ ਵੱਜਣਾ।
ਵੱਜਣਾ ਵਾ ਜੇ?
ਹਾਂਜੀ, ਵੱਜਣਾ ਵਾ।
ਅੱਛਾ ਅੱਛਾ।
ਹਾਂਜੀ।
ਕਰੂੰਗਾ ਕਮਾਲਾਂ ਫਿਰ ਅੱਜ?
ਹਾਂਜੀ ਹਾਂਜੀ।
ਮੈਂ ਮਾਰਨੀਆਂ ਥਾਪੀਆਂ ਤੇਰੇ ਤੇ।
ਹਾਂਜੀ ਹਾਂਜੀ।
ਠੀਕ ਆ?
ਹਾਂਜੀ ਹਾਂਜੀ।
ਜੋਤਿਆ ਕਿੱਦਾਂ?
ਵਧੀਆ।
ਠੀਕ ਆ?
ਹਾਂਜੀ।
ਨਜ਼ਾਰੇ ਆ? ਚੱਲ ਫਿਰ ਪਾਉਣੀ ਆ ਕਬੱਡੀ ਹੁਣ। ਆਹ ਉਹਦੇ ਨਿੱਕੇ ਨਿੱਕੇ ਨਿਆਣੇ ਬਹੁਤ। ਤੇਰੀ ਆ?
Russian tank.
ਆ ਵੇ ਕੌਣ? ਹਾਲੈਂਡ 36 ਦੀ ਢੇਰੀ ਪਾਓ ਹੋ। ਸਹਿਜ ਦੀ ਢੇਰੀ ਗਵਾਚ ਗਈ ਆ।
ਚੱਲ ਤੂੰ ਪਾ ਦੇ ਕੋਈ।
ਕੋਚ ਸਾਹਿਬ ਕਹਿੰਦਾ ਜੇ ਨੰਬਰ ਲਿਆ ਤੇ 36 30 ਆ। ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ ਜੀ।
ਮੌਸਮ ਬੜਾ ਵਧੀਆ ਕੀਤਾ ਅੱਜ।
ਹੋਰ ਹੋਰ, ਠੰਡਾ ਠੰਡਾ।
ਲਓ ਵੀ ਮੇਰੇ ਮਿੱਤਰੋ, ਇਹਨੂੰ ਫੜੋ, ਇਹਨੂੰ ਪਾਓ ਹੱਥ। ਸਹਿਜ ਪ੍ਰੈਸ ਕੱਢਣੀ ਜੇ ਲੱਤੀਂ ਲੱਗਣਗੇ। ਚੱਲ ਚੱਲ, ਟੱਚ ਲੈ ਰੇ, ਵਿੱਚ ਵੱਜ। ਬੁਗਲੇ ਤੇ ਮਾਰ ਟੱਚ। ਓ ਵੈਰੀ ਗੁੱਡ। ਭੱਜ ਭੱਜ, ਪਿੱਛੇ ਨਹੀਂ ਵੇਖਣਾ। ਚੱਲ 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 ਚੱਲ, ਲੈ ਜਾ ਧੂ ਕੇ। ਓ ਜੀ, ਕੋਚ ਸਾਹਿਬ ਦੱਸਣ ਦੇ ਆ ਸਵੇਰੇ ਸਵੇਰੇ ਮੁੰਡਿਆਂ ਨੂੰ ਕਬੱਡੀ ਦੇ ਗੌਰ ਤੇ ਅੱਜ ਮੌਸਮ ਵੀ ਬਹੁਤ ਵਧੀਆ ਵਾ।
ਨਾਲ ਹੀ ਆ ਲੱਤ ਤੇ ਨਹੀਂ ਰੁਕਿਆ ਜਾਣਾ, ਆ ਜਾਣਾ ਇੱਦਾਂ।
ਸਹੀ ਆ। ਹੁਣ ਨਹੀਂ ਉਹਨੇ ਫੜਾਉਣੀ ਗੀ, ਉਹ ਤੇ ਤੈਨੂੰ ਉਦਾਂ ਫੜਾਈ ਆ।
ਤੂੰ ਡੋਲਾ ਫੜ।
ਚੱਲ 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 ਚੱਲ। ਹਾਂ, ਵੈਰੀ ਗੁੱਡ, ਫੜ ਫੜ। ਹਾਂ, ਸ਼ਾਬਾਸ਼।
ਇੱਦਾਂ ਖੜੇ ਨੂੰ ਫੜੀ, ਇਹ ਤੂੰ ਇੱਕ ਜਾਵੇ ਤਾਂ ਹੋਰ ਸੌਖਾ ਫੜਿਆ ਜਾਵੇ। ਉਹਦੇ ਵੱਲ ਜਾਣਾ ਇੱਕ ਕਦਮ, ਠੀਕ ਹੈ? ਚੱਲ ਲੱਗ ਗਿਆ, ਇੱਦਾਂ ਖੁੱਲ੍ਹ ਕੇ ਲੱਗਿਆ ਕਰੋ। ਇੱਥੇ ਨੰਬਰ ਨਹੀਂ ਹੁੰਦਾ, ਦਾਅ ਹੀ ਸਿੱਖਣਾ ਹੁੰਦਾ। ਹਾਂ, ਲਓ, ਹਾਂ ਹਾਂ, ਫੜ ਗਿਆ, ਫੜ ਗਿਆ, ਬਹੁਤ ਸੋਹਣਾ, ਹਾਂ।
ਚੱਲ ਚੱਲ, ਉੱਠ ਖੜਾ ਹੋ।
ਬਹੁਤ ਸੋਹਣਾ, ਕੋਈ ਗੱਲ ਨਹੀਂ।
ਸ਼ਾਬਾਸ਼।
ਭਾਰ ਏਦਾਂ ਭੱਜਦਾ ਗਿੱਟੇ ਨੂੰ। ਹਾਂ, ਠੀਕ ਹੈ, ਆਹ ਚੀਜ਼ ਤੇ ਲੈ ਲਈ। ਸਹੀ ਹੈ, ਸੋਹਣਾ ਲੱਗਾ, ਏਦਾਂ ਲੱਗਾ ਕਰੋ ਥੱਲੇ।
ਹੋ ਅੱਗੇ, ਹੋ ਅੱਗੇ। ਲੱਤ ਚੱਕ ਪਿੱਛੇ, ਗਿੱਟਾ ਚੱਕਿਆ ਕਰ। ਓ ਵੈਰੀ ਗੁੱਡ। ਹਾਂ ਵੀ ਜਦੋਂ ਏਦਾਂ ਜਾਂਦਾ।
ਪਹਿਲੀ ਗੱਲ ਤੇਰੇ ਹੱਥ ਲਾਉਣ ਲੱਗਾ ਨਾ, ਉਦੋਂ ਤੋਂ ਪਹਿਲਾਂ ਲੱਗ ਗਿਆ। ਹੱਥ ਲਾ ਕੇ ਭਜਾਇਆ ਗਿਆ।
ਜਾਂ ਗਿੱਟਾ ਗੁੱਟਾ ਵੀ ਲਾ ਦਿਆ ਕਰ ਥੱਲੇ ਏਦਾਂ ਤੁਰੇ ਜਾਂਦੇ ਦਾ। ਚੱਲ ਚੱਲ। ਸ਼ਾਬਾਸ਼, ਸ਼ਾਬਾਸ਼। ਕੋਚ ਸਾਹਿਬ ਰੱਖੋ ਏਦਾਂ ਹੀ ਚੰਡ ਕੇ ਇਹਨਾਂ ਨੂੰ।
ਸਾਹਮਣੇ ਦੇਖੇ, ਨਿਗਾਹ ਦੇਖੀ, ਡੋਲਾ ਫੜਿਆ ਕਰ, ਤੈਨੂੰ ਅੱਗੇ ਬਾਰ ਬਾਰ ਕਹੀਦਾ। ਆਹ ਫੜ ਗਿਆ।
ਫੜ ਗਿਆ ਫੇ?
ਫੜ ਗਿਆ।
Very good.
ਤਾਂ ਏਦਾਂ ਕਰ, ਇੱਥੇ ਰੁਕ ਜਾ, ਇੱਥੇ ਫੜੀ ਆ ਨਾ ਲੱਤ, ਆ ਦੇਖ। ਆਹ ਲੱਤ ਫੜੀ ਆ, ਦੇਖਿਆ ਨਾ, ਆ ਦੇਖ ਲਾ।
ਡਿੱਗ ਪਿਆ ਕਿ ਨਹੀਂ?
ਠੀਕ ਹੈ। ਹਾਂ।
ਜੇ ਜ਼ਿਆਦੀਆਂ ਛਾਲਾਂ ਜਿਹੀਆਂ ਮਾਰਦਾ ਹੁੰਦਾ ਨਾ, ਲੱਤ ਲਾ ਕੇ ਚੱਲ ਉੱਤੇ।
ਤੇਰਾ ਟਾਈਮ ਹੋਣ ਲੱਗਾ ਆ, ਦੇਖੀ ਫੜੀ। ਫੜਦਾ ਲਾ ਲੱਤ ਜਿੱਦਾਂ ਮੈਂ ਲਾਈ, ਫੜ ਲਾ ਚੱਜ। ਹਾਂ।
ਨਾਲੇ ਦੂਜੀ ਲੱਤ ਲਾ ਮਗਰ ਲੱਤ।
ਹਾਂ, ਏਦਾਂ।
ਹਾਂ, ਸ਼ਾਬਾਸ਼।
ਹਾਂ ਓਏ, ਤੇਰਾ ਹੁਣ ਟਾਈਮ ਲੱਗਾ।
ਬਈ ਕੱਲ ਕੰਮ ਤੇ ਕਰਦੇ ਪੱਠੇ ਕੁਤਰ ਕੇ ਆਇਆ।
ਤੇ ਕੱਲ ਹੀ ਕਰਦੇ, ਅੱਜ ਤਾਂ ਨਹੀਂ। ਅੱਜ ਤਾਂ ਹੈ।
ਪੱਠੇ ਪਾ ਗਿਆ।
ਤੇ ਫੇਰ ਕੀ, ਲਾ ਕੇ ਸਾਰੇ ਪਿੰਡ ਦਾ ਪਾ ਗਿਆ।
ਨਹੀਂ ਬਈ, ਕੁਤਰ ਗਿਆ।
ਲੈ ਪਾ ਕੇ ਆਇਆ, ਕੁਦਰ ਕੇ ਆਇਆ ਕਹਿੰਦਾ ਨਾਲੇ।
ਤੇ ਕੁਤਰਨੇ ਵੀ ਪੈਣੇ ਆ ਜੇ ਲਿਆਂਦੇ ਸੀ ਤਾਂ।
ਉਹੀ ਕੁਤਰ ਕੇ ਬਈ ਹੱਥ ਨਾਲ ਕੁਤਰ ਕੇ ਆਇਆ।
ਸ਼ਾਬਾਸ਼ ਮੁੰਡੇ, ਸ਼ਾਬਾਸ਼। ਚਲੋ ਚਲੋ ਚਲੋ,
ਮਗਰ ਆ ਜਾ।
ਚੱਲ ਭਾਜੀ ਚੱਲ।
ਜਾ ਵੀ ਹੁਣ ਚੜਿਆ ਕਰ। ਹਾਂ ਹਾਂ,
ਕੀ ਕਹਿੰਦਾ ਵਾ ਮੇਰਾ ਨਿੱਕਿਆਂ ਦੇ ਗੱਲ ਜੀ ਨਹੀਂ ਬਣਦੀ, ਵੱਡਿਆਂ ਦੇ ਪਾਉਣੀ ਅੱਜ।
ਤੇ ਵੱਡਿਆਂ ਵੱਡਿਆਂ ਦੇ ਪਾਉਣੀ ਕਹਿੰਦਾ ਉੱਪਰ।
ਮਾਰ ਥਾਪੀ ਵੇ, ਹੋ ਜਾ ਸ਼ੁਰੂ ਨਾਟ ਕਰਾ ਆ ਇੱਥੇ ਰੱਖ, ਚੱਲ ਝੋਟਿਆ।
ਚੱਲ ਪਾ ਗਿਆ।
ਓਏ ਆ ਗਿਆ ਕਹਿੰਦੇ ਰਸ਼ੀਅਨ ਟੈਂਕ ਆ ਗਿਆ ਕਹਿੰਦੇ ਰਸ਼ੀਅਨ। ਥਲ ਥਲ ਕਰਦਾ ਪਿੰਡਾ ਗੱਭਰੂ ਦਾ। ਤੈਨੂੰ ਜਿੱਦਾਂ ਦੱਸੇ ਟੱਚ ਮਾਰਨਾ ਵਾ ਬੰਦੇ ਤੇ। ਓ ਵੈਰੀ ਗੁੱਡ।
ਚੱਲ, ਚੱਲ, ਚੱਲ,
ਚੱਲ ਚੱਲ ਚੱਲ, ਭੱਜਣਾ ਵਾ, ਡਰਨਾ ਨੀਗਾ। ਤੈਨੂੰ ਮੈਂ ਕੀ ਕਿਹਾ ਹੈਗਾ?
ਭੱਜ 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 ਇੱਧਰ।
ਕਰਾ ਜੋਰ ਇਹਦਾ। ਹੋਵੇ ਲੈ ਗਿਆ ਧੱਕ ਕੇ ਲਿਆ। ਚੱਲ ਚੱਲ ਚੱਲ, ਭੱਜ ਗਿਆ। ਚੱਲ ਚੱਲ, ਛਡਾ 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 ਗੁੱਟ, ਕੋਈ ਨਾ।
ਲੈ ਗਿਆ ਬਈ। ਖਿੱਚ ਬਾਵਾਂ। ਉਹ ਚੱਲ ਮੂੰਹ ਕਰਕੇ। ਹਾਂ
ਚੱਲ ਥਾਪੀ ਹੁਣ। ਓਵੇ ਓਵੇ,
ਆ ਹੈ ਆ ਭਰਾ, ਚੱਲ ਚੱਲਦੀ ਆਪਾਂ ਹੋ ਜਾ ਕੇ।
ਆਪਦਾ ਐਕਸ਼ਨ ਕਰਦੇ ਜਿਹੜਾ ਕਰਦਾ ਹੁੰਦਾ
ਚਲੋ
ਐ ਭਾਜੀ।
ਆ ਵੀ ਚੱਲ ਤੁਰ, ਕਿੱਦਾਂ ਤੁਰਦਾ ਹੁਣ, ਉਹਨੂੰ ਨਿਕਲੀ ਚੱਲ ਐ ਨੂੰ ਏਦਾਂ।
ਨਾਲੇ ਇੱਧਰ ਨੂੰ ਨਿਕਲੀ ਆ ਇਦਾਂ। ਲੱਗੀ ਸਮਝ ਹੁਣ ਕਿ ਨਹੀਂ? ਦੁਬਾਰਾ ਦੱਸ ਭਾਜੀ ਨੂੰ ਕਿੱਦਾਂ।
ਚੱਲ ਚੱਲ।
ਠੀਕ ਆ, ਲੱਗੀ ਸਮਝ ਹੁਣ? ਚੱਕ ਦੇ ਕੰਮ ਨੂੰ ਹੁਣ।
ਹਾਂ, ਤੇ ਜਦੋਂ ਬਾਹਾਂ ਦਾ ਆਪਾਂ ਲਾਗੇ ਕਰ ਲੈਂਦੇ, ਆਪਣਾ ਜ਼ੋਰ ਨਹੀਂ ਲੱਗਦਾ, ਸਿੱਧਾ ਲੱਗਣਾ। ਠੀਕ ਹੈ।
ਚਲੋ ਚਲੋ ਚਲੋ।
ਹਾਂ, ਏਦਾਂ ਧੌਣ ਬਾਹਰ ਨੂੰ ਕਰਨੀ ਸੀ ਇੱਧਰ ਨੂੰ। ਆਹੋ, ਚੱਲ ਚੱਲ ਪਾ। ਸਾਹਮਣੇ ਨਿਗਾਹ ਦੇਖੀ ਦੀ ਹੁੰਦੀ, ਬੰਦੇ ਦੀ ਨਿਗਾਹ ਦੇਖੋ।
ਭਾਜੀ ਟੱਚ ਕੱਢਿਆ ਕਰ, ਏਦਾਂ ਖੜਾ ਨਾ ਰਿਹਾ ਕਰ ਬੰਦਿਆਂ ਤੇ।
ਨਹੀਂ ਲੱਗਾ, ਬਾਹਾਂ ਗਾਂਹ ਰੱਖ। ਹਾਂ ਹਾਂ, ਲਾ। ਹਾਂ ਹਾਂ, ਫੜ ਗਿਆ, ਦੇਖ ਸਹੀ ਆ। ਚੱਲ
ਅੱਜ ਕਬੱਡੀ ਦੇ ਦੱਸੇ ਜਾਂਦੇ ਆ ਪੂਰੇ ਗੁਰ ਮੁੰਡਿਆਂ ਨੂੰ।
ਕੱਪੜਾ ਲਾ ਲੈਂਦੇ ਭਾਈ।
ਕੋਚ ਸਾਹਿਬ ਆਪ ਦੱਸਣਗੇ ਹੁਣ ਕਿੱਦਾਂ।
ਆ ਦੇਖ, ਤੂੰ ਇੱਥੇ ਹੱਥ ਲਾਉਣ ਗਿਆ ਹੋਈ, ਨਹੀਂ ਲੱਗਾ ਇੱਧਰ। ਤੂੰ ਸਾਲਿਆ ਪਿੱਛੇ ਤਾਂ ਹਟ ਜਾ। ਤੁਸੀਂ ਲੱਗਾ ਤੂੰ ਕਰ ਆ ਦੇ। ਠੀਕ ਹੈ, ਫਾਸਟ ਇੱਥੇ ਆ ਬਾਵਾ ਸਿੱਧੇ, ਤੂੰ ਬਾਵਾ ਐ ਕਰ ਲੈਣਾ।
ਮਾਰਿਆ ਕਰ ਟੱਚ ਕਾਰਨਰ ਤੇ, ਕੱਢਿਆ ਕਰ ਟੱਚ, ਕੱਢਿਆ ਕਰ, ਖੜਾ ਨਾ ਰਿਹਾ ਕਰ।
ਹਾਂ, ਬਾਵਾ ਦੁਬਾਰਾ ਤੇ ਕੱਢ ਕੱਢ, ਨੀਵਾਂ ਹੋ ਜਾ।
ਜਾਫੀ ਲੱਗੇ।
ਹਾਂ, ਆ ਦੇ, ਤੇਰਾ ਹੱਥ ਲੱਗਣ ਲੱਗਾ, ਤੂੰ ਪਿੱਛੇ ਹਟ ਜਾਣਾ।
ਜਿੱਡੀ ਬਾਬੇ ਤੇਰੀ ਬਾਂਹ ਵਾ, ਤੈਨੂੰ ਤੋਂ ਭਾਂਦੀ ਉਦਾਂ ਲਾ ਦੇਵੇਂ।
ਦੂਜਾ ਹੋਈ ਤੂੰ ਬਾਹਰ ਆ ਦੇਖ, ਆ ਗਿਆ। ਆ ਹੋਈ, ਹੋ ਜਾ। ਠੀਕ ਹੈ।
ਹਾਂ, ਲੱਤੀ ਵੜ ਜਾਣੀ ਇਹਦੀ।
ਤੇਰੇ ਕੋਲ ਨਹੀਂ ਬਾਹਰ ਹੁੰਦਾ।
ਆਹੋ, ਉਹਨੂੰ ਕਹਿੰਦਾ ਵਾ 10 ਦਿਨ ਹੀ ਆ ਕੇ ਲੱਤੀਂ ਵੜ ਜਾਣਾ ਵਾ।
ਚੱਲ।
ਭਾਜੀ ਨੂੰ ਨਾ ਦਿਆ ਕਰੀਏ ਪੈਸੇ।
ਹਾਂ, ਦੇਖਿਆ ਆ, ਓਏ ਦੂਜਾ ਨਾਲ ਮਨਿੰਦਰ ਕੀ ਨਾ ਹੱਥ ਲਾ ਗਿਆ, ਇੱਥੇ ਰੁਕੀਦਾ ਨਹੀਂ ਹੁੰਦਾ, ਉਹਦੇ ਫਾਸਟ ਭੱਜ ਤੁਰ।
ਹਾਂਜੀ ਹਾਂਜੀ।
ਪਹਿਲਾਂ ਹੱਥ ਲੱਗ ਗਿਆ ਨਾ, ਤੂੰ ਰੁਕ ਗਿਆ ਸੀ।
ਤੂੰ ਕਹਿੰਦਾ ਮੈਨੂੰ ਫੜ ਲਾ ਕੇ।
ਭੱਜ, ਇਹ ਨਹੀਂ ਕਹਿੰਦਾ ਵੀ ਹੱਥ ਲੱਗ ਗਿਆ, ਲੱਗ ਗਿਆ, ਭੱਜ ਤੁਰ। ਤੂੰ ਦੱਸਣਾ ਪਿਆ ਵੀ ਲੱਗ ਗਿਆ।
ਦੱਸਣਾ ਨਿਗਾ ਹੱਥ ਲੱਗ ਗਿਆ ਵਾ।
ਹਾਂ, ਦੇਖ ਲੈ ਉਹਨੂੰ ਮੁੜਕਾ ਕਿੱਦਾਂ ਆਉਂਦਾ ਹਨਾ। ਇਹ ਮਿਹਨਤ ਵੀ ਕਰਦਾ ਜਦੋਂ ਨਾ ਇਦਾਂ ਹੀ ਹੁੰਦਾ ਇਹਨੂੰ ਤਾਂ ਗੇਮ ਲਾਉਣ ਡਿਆ। ਦੇ ਲੈ ਸਾਰਾ ਕਿਸੇ ਨੂੰ ਆਇਆ। ਹਾਂ, ਬਹੁਤ ਸੋਹਣਾ ਮੁੰਡਾ।
ਭੱਜ ਭੱਜ, ਵੈਰੀ ਗੁੱਡ, ਭੱਜ ਆ ਹੁਣ, ਸ਼ਾਬਾਸ਼।
ਹਾਂ, ਬਹੁਤ ਸੋਹਣਾ, ਕੋਈ ਗੱਲ ਨਹੀਂ।
ਆਪਾਂ ਵੀ ਆ ਜਾ ਕਰੀਏ ਕਿ ਨਹੀਂ, ਕਿ ਬਿਜੀ ਝੋਨੇ 'ਚ ਹੈਂ?
ਆਪਾਂ ਆਏ ਹੀ ਹੋਣੇ, ਆਪਾਂ ਕਿੱਥੇ ਗਿਆ ਬਹੁਤ।
ਬਿਜੀ ਝੋਨੇ 'ਚ ਆ ਜਾ ਕਰ ਗਰਾਊਂਡ 'ਚ, ਤੁਹਾਡੇ ਤੇ ਦਰਸ਼ਨ ਹੀ ਦੁੱਧ ਵਰਗੇ ਹੋਏ ਹੋਏ ਆ।
ਨਹੀਂ ਆਇਆ ਕਰਦੇ ਹੁਣ।
ਆਇਆ ਕਰੋ, ਆਇਆ ਕਰੋ ਬਾਬੇ।
ਤੂੰ ਉਧਰ ਹੱਥ ਰੱਖਿਆ ਪੂਰਾ, ਬਹੁਤ ਵਧੀਆ। ਕੋਈ ਨਹੀਂ, ਲੱਗ ਏਦਾਂ ਟਰਾਈ ਕਰ। ਚੱਲ ਜੋਤੇ ਓਏ।
ਸਹਿਜ ਦੀ ਪਾਈ ਐ ਕਬੱਡੀ ਇੱਧਰ ਹਨਾ ਹਿੰਦੇ।
ਦੂਰ ਬਹੁਤ ਰਹੇ।
ਉਹ ਵੇਖਦਾ ਕਿੱਧਰ ਨੂੰ ਮਾਰਨ ਵਾਲੀ ਗੇਮ।
ਮਾਰ ਟੱਚ।
ਬਹੁਤ ਵਧੀਆ।
ਹਾਂ, ਫੜ ਜਾ।
ਬਹੁਤ ਵਧੀਆ ਦਾ ਮਾਰਿਆ।
ਥੋੜਾ ਥੱਲੇ ਨਾ ਜਾ, ਇੱਥੇ ਇੱਥੇ ਤਾਂ ਲੱਗ ਪੱਟਾਂ ਨੂੰ।
ਪੱਟ ਨੂੰ।
ਚੱਲ
ਪੰਜ ਨਹੀਂ, ਪੰਜ ਹੋ ਗਏ ਘੇਰੀ 'ਚ ਇੱਧਰ।
ਉਧਰ ਮੈਂ ਇਹਨੇ ਪਸੀਨੇ ਵੀ ਨਹੀਂ ਆਇਆ।
ਓਏ, ਇਹਨੂੰ ਪਰੇ ਬਿਠਾ ਲੈ
ਇੱਧਰ ਪੰਜ ਬੰਦੇ ਹੋ ਗਏ ਭਾਜੀ ਘੇਰੀ 'ਚ। ਉਹ ਕਹਿੰਦੇ ਵੀ ਬੰਦੇ ਪੰਜ ਲੱਗਣੇ ਪੈ ਰਹੇ ਸਹਿਜ ਦੀ ਘੇਰੀ 'ਚ।
ਜੋਤ। ਉਹ ਜੋਤੇ ਪਾ ਉਹਦੇ ਨਾਲ
ਹਾਂ ਹਾਂ,
ਕੰਮ ਔਖਾ ਕਹਿੰਦੇ।
ਪਾ ਬਗਲੇ ਨਾਲ।
ਤੂੰ ਉਧਰ ਨਿਆਣਿਆਂ ਨੂੰ ਤੰਗ ਕਰਦਾ। ਉਹ ਤੇਰਾ ਭਲਾ ਹੋ ਜੇ, ਭੱਜ ਗਿਆ ਉਹ, ਭੱਜ ਗਿਆ ਭਾਜੀ,
ਜੋਤੇ ਤੈਨੂੰ ਕਹਿੰਦਾ ਉਹਦੇ ਵੱਲ ਸਿੱਧਾ ਰਹਿ ਜੋ ਬਗਲੇ।
ਭੱਜ ਗਿਆ।
ਉਹ ਤੇਰਾ ਨਾਂ ਕੀ? ਸਹਿਜ, ਸਿੱਧਾ ਹੋ।
ਸਹਿਜ ਮਾਰ, ਹੱਥਾਂ ਦੇ
ਘੁੰਮ ਕੇ ਇੱਥੇ ਰਾਹ ਰੱਖ,
ਕੈਂਚੀ ਨੇ ਮਾਰੀ ਬੁਗਲਾ।
ਹੱਥਾਂ ਦੇ।
ਉਹ ਲੈ ਗਿਆ, ਲੈ ਗਿਆ। ਓਏ ਇੱਧਰ ਆ। ਹਾਂ, ਘੁਮਾ ਦੇ, ਘੁਮਾ ਦੇ, ਘੁਮਾ
ਘੁਮਾ ਗੁੱਟ।
ਔਖਾ ਕੰਮ।
ਦੇ।
ਆ ਵੇ ਇਦਾਂ ਛੁੱਟ ਗਿਆ ਗੁੱਟ ਕਿ ਨਹੀਂ?
ਸਿੱਧਾ ਰਹਿਣਾ ਬਸ ਇੱਥੋਂ ਆ ਤੂੰ।
ਪਾਉਂਗਾ ਹੁਣ ਕਬੱਡੀ। ਚਲੋ ਆਜੋ,
ਹੁਣ ਨੱਚੋ ਫਿਰ।
ਨੱਚੋ, ਚੱਲ ਪਿਆ, ਚਲੋ ਨੱਚੋ ਸਾਰੇ।
ਨੱਚੋ ਸਾਰਿਆਂ ਨੇ।
ਸਹੀ ਨੱਚ।
ਨੱਚ ਸਹਿਜ।
ਨੱਚ, ਗਾਣਾ ਚੱਲ ਪਿਆ, ਮਸਤ ਬਣਾ ਦੇਣਗੇ ਬੀਬਾ, ਨੱਚ। ਸਹੇਲੀ ਹੁੰਦੀ ਦੇਖ ਕਿੱਦਾਂ ਬਾਂਹ ਫੜ ਲੈਣੀ।
ਚੱਲ ਚੱਲ ਪਾ। ਓਏ।
ਜ਼ੂਮ ਕਰ ਲਿਆ ਕਰ ਕਹਿੰਦੇ ਮਾੜਾ, ਕੋਈ ਚੱਕਰ ਨਹੀਂ। ਕਾਸ਼ ਜਾਣਾ ਨਹੀਂ ਚਾਹੀਦਾ ਹੁਣ। ਚੜ ਲੈ ਕਿਤੇ ਬਸ, ਸ਼ਾਬਾਸ਼। ਤੂੰ ਕੋਚ ਆ ਇੱਧਰਲੀ ਟੀਮ ਦਾ?
ਨਹੀਂ।
ਤੇ ਉਹ ਚਾ ਤੂੰ?
ਨਹੀਂ।
ਹੁਣ ਕਹਿੰਦਾ ਹੁਣ ਬਿੱਟੂ ਭਾਈ ਨੂੰ ਨਹੀਂ ਸੱਦਿਆ ਕਰਨਾ, ਮੈਂ ਮਿਹਨਤ ਲਵਾਇਆ ਕਰਨੀ ਭਾਜੀ।
ਨਹੀਂ ਨਹੀਂ ਭਾਈ, ਤੁਹਾਨੂੰ ਹੀ ਸੱਦਿਆ ਕਰ।
ਭਾਈ ਨਹੀਂ ਨਹੀਂ ਭਾਜੀ, ਕਹਿੰਦਾ ਮੈਨੂੰ ਹੁਣ ਪਤਾ ਲੱਗ ਗਿਆ ਭਾਜੀ ਕਿੱਦਾਂ ਮਿਹਨਤ ਲਵਾਉਂਦਾ।
ਨਹੀਂ ਭਾਈ ਜੀ, ਇਹ ਪੂਰਾ
ਕਹਿੰਦਾ ਮੈਨੂੰ ਭਾਂ ਦੀ ਅੱਧੇ ਪੈਸੇ ਦੇ ਦਿਆ ਕਰਿਓ ਤੇ ਕੋਚ ਦੀ ਛੁੱਟੀ ਕਰ ਦਿਓ ਕਹਿੰਦਾ ਹੁਣ।
ਭਾਈ ਨਹੀਂ ਕਿਹਾ।
ਭਾਜੀ ਕਿਹਾ ਇਹਨੇ, ਕਿਹਾ ਹੀ ਹੈ ਨਾ।
ਭਾਈ ਇਹਨਾਂ ਨੂੰ ਪੁੱਛ ਲਓ, ਮੈਂ ਕਿਹਾ ਇਦਾਂ? ਨਹੀਂ
ਉਹ ਕਹਿੰਦੇ ਨਹੀਂ ਕਿਹਾ ਵਾ, ਉਹ ਕਹਿੰਦੇ ਨਹੀਂ ਕਿਹਾ ਵਾ।
ਨਹੀਂ ਕਿਹਾ।
ਕਹਿੰਦਾ ਇੱਕ ਤਾਂ ਭਾਜੀ ਮੈਨੂੰ ਕਹਿੰਦਾ ਚਾਹ ਦਾ ਖਰਚਾ ਬਹੁਤ ਪੈਂਦਾ ਤੁਹਾਡਾ।
ਭਾਈ ਝੂਠ ਮਾਰਦਾ ਨਿਰੇ
ਕਹਿੰਦਾ ਭਾਜੀ ਸਾਡੀ ਪੱਤੀ ਮੁੱਕ ਗਈ, ਅਸੀਂ ਚਾਹ ਪੀਣ ਤੇ ਬੈਠੇ ਹੀ ਅੱਜ।
ਝੂਠ,
ਕੋਚ ਸਾਹਿਬ ਹੈ ਓਏ, ਫੇਰ ਕੀ ਤੁਸੀਂ ਚਾਹ ਪਿਆ ਦਿੰਦੇ ਤਾਂ।
ਝੂਠ ਮਾਰੀ। ਭਾਜੀ ਦਾਅ ਦੂ ਸਿਖਾਉਂਦਾ ਜਿਹੜੇ ਭਾਜੀ ਵਧੀਆ ਤੁਹਾਨੂੰ ਚਾਹ ਮਿਲਦੀ।
ਚਾਹ ਹੋਰ ਹੁਣ ਲੈਤੀਆਂ ਦੋ ਵੱਧ ਪੈਣੀਆਂ ਚਾਹੀਦੀਆਂ ਅੱਜ ਦਾ ਕਿਹੜਾ ਠੀਕ ਆ।
ਹਾਂਜੀ ਭਾਜੀ।
ਦੱਸਿਆ ਭਾਜੀ ਨੇ ਕੋਈ ਦਾਗ ਨਹੀਂ ਅੱਜ?
ਭਾਈ ਕੀ?
ਦਾ ਦੱਸਿਆ ਭਾਜੀ ਨੇ ਅੱਜ ਤੈਨੂੰ ਕੋਈ ਕਿ ਨਹੀਂ?
ਹਾਂ, ਦੋ ਤੇ ਤਿੰਨ ਚਾਰ ਦੱਸੇ ਆ।
ਆਹੋ, ਤੇ ਫੇਰ ਉਹ ਹੁਣ ਫੋਲੋ ਜੇ ਨਾ ਕੀਤਾ ਤੇ ਚੱਪਲ ਕਿਹੜੀ ਫਿਰਨੀ, ਕੈਂਚੀ ਕਿ ਦੂਜੀ?
ਕੈਂਚੀ।
ਕੈਂਚੀ ਹੈ ਨਾ, ਸਹੀ ਹੈ ਸਹੀ ਹੈ।
ਭਾਈ ਅੱਜ ਲੇਟ ਹੋ ਗਏ।
ਸੌਰੀ ਯਾਰ, ਉੱਠਿਆ ਨਹੀਂ ਗਿਆ ਵੀਰੇ।
ਅੱਛਾ, ਉੱਠ ਨਹੀਂ ਹੋਇਆ।
ਤੂੰ ਕਿ ਉੱਠਿਆ ਕਰੋ ਭਾਜੀ ਟਾਈਮ ਨਾਲ।
ਭਾਈ ਉੱਠਿਆ ਕਰੋ ਟਾਈਮ ਨਾਲ।
ਟਾਈਮ ਨਾਲ ਹੀ ਉੱਠਿਆ ਸੀ ਵੀਰੇ, ਹੋਇਆ ਨਹੀਂ। ਉਸਤਾਦ ਜੀ ਫਿਰ ਕਿੱਦਾਂ?
ਵਾਹ।
ਹੁਣ ਕੋਚਿੰਗ ਸਾਹਿਲ ਨੇ ਤੇ ਆਪਣੇ ਸਹਿਜ ਨੇ ਦੇਣੀ ਭਾਜੀ ਮੈਂ ਵੀ ਸੁਣਿਆ ਸੀ ਭਾਈ ਤੁਸੀਂ ਛੁੱਟੀ ਕਰਨ ਲੱਗੇ ਆ।
ਤੂੰ ਕਿ ਠੀਕ ਹੈ। ਆ ਵੇਲਾ ਭਾਜੀ ਵੀ ਕਹੀ ਜਾਂਦਾ ਇਹ
ਹਾਂ ਭਾਜੀ, ਕਰਾ ਦੇਣ ਲੱਗੇ ਆ।
ਹੈਂ?
ਨਹੀਂ ਭਾਜੀ, ਨਹੀਂ, ਛੁੱਟੀ ਨਹੀਂ ਕਰਾਉਣੀ।
ਉਹ ਨਹੀਂ, ਮੈਂ ਸੁਣਿਆ ਕਹਿੰਦੇ ਸਹਿਜ ਕਹਿੰਦਾ ਵੀ ਜਿੰਨੇ ਕ ਪੈਸੇ ਤੁਸੀਂ ਕੋਚ ਨੂੰ ਦਿੰਦੇ, ਮੈਨੂੰ ਅੱਧੇ ਦਿਆ ਕਰੋ। ਤੇ ਮੈਂ ਨਹੀਂ ਸੁਣਿਆ, ਮੈਂ ਏਦਾਂ ਥੋੜੀ ਸੁਣਿਆ,
ਨਹੀਂ ਭਾਜੀ, ਤੁਸੀਂ ਉੱਥੋਂ ਗੱਲ ਸੁਣੀ ਆ।
ਗੱਲ ਕਿਤੇ ਉਹ ਭਾਈ ਤੇ ਫੋਨ ਤੇ ਲੱਗਾ ਵਾ।
ਪਿੰਡੋਂ ਸੁਣੀ ਮੈਂ ਗੱਲ, ਮੈਂ ਤਾਂ ਫੋਨ ਤੇ ਗੱਲ ਕਰਨ ਡਿਆ ਸੀ।
ਨਹੀਂ ਨਹੀਂ ਭਾਜੀ, ਇਹ ਮੈਨੂੰ ਸਿਖਾਉਂਦੇ ਹਜੇ।
ਅੱਛਾ,
ਹਾਂਜੀ ਹਾਂਜੀ ਹਾਂਜੀ
ਹਾਈ ਤੂੰ ਸਿੱਖ ਰਿਹਾ ਵਾ ਨਾ, ਚੇਲਾ ਬਾਲਕਾ ਬਣ ਰਿਹਾ, ਬਾਅਦ ਚ ਉਸਤਾਦ ਬਣਨਾ।
ਹਾਂਜੀ।
ਬਣੂਗਾ ਉਸਤਾਦ?
ਤੂੰ ਤਾਂ ਮੈਂ ਤੂੰ ਤਾਂ ਗੱਗੀ ਖੀਰਾਂ ਵਾਲੀ ਐ, ਖਿੱਚ ਕੇ ਰੱਖ ਕੰਮ ਨੂੰ।
ਤੂੰ ਕਿ ਭਾਜੀ 36 30 ਪਹਿਲਾਂ ਆ ਜਾਂਦਾ ਸਾਰਿਆਂ ਨੂੰ।
ਹਾਂ ਚਲੋ ਠੀਕ ਆ, ਖਿੱਚ ਦੇ ਕੰਮ ਨੂੰ।
ਛੇਤੀ ਦੀ ਪਹਿਲਾਂ ਹੀ ਆ ਜਾਂਦੀ।
ਹੋਰ ਭਾਜੀ ਗੁੱਡ ਮਾਰਨਿੰਗ ਜੀ, ਕਿੱਦਾਂ ਲੇਟ ਹੋ ਗਏ ਅੱਜ?
ਬਸ ਵੈਰੀ ਗੁੱਡ ਮਾਰਨਿੰਗ। ਕਿੱਦਾਂ ਅੱਜ ਯਾਰ ਵੈਸੇ ਹੀ ਥੋੜਾ ਨਾ ਸਰੀਰ ਮੌਸਮ ਠੰਡਾ ਹੀ, ਉੱਠਿਆ ਨਹੀਂ ਗਿਆ।
ਮੌਸਮ ਠੰਡਾ ਹੀ ਅੱਜ। ਅੱਜ ਅੱਜ ਜਿੱਦਣ ਗਰਮੀ ਹੁੰਦੀ ਉਦੋਂ ਟਾਈਮ ਨਾਲ ਉੱਠ ਪੈਂਦੇ ਆ।
ਹੋਰ ਭਾਜੀ ਠੀਕ ਠਾਕ?
ਹਾਂਜੀ ਠੀਕ ਹੈ ਹਾਂਜੀ ਭਾਜੀ।
ਚੱਲ ਗੁੱਟ ਫੜਾਂਗੇ ਲੱਤ। ਉਹ ਤੇਰਾ ਭਲਾ ਹੋ ਜੇ, ਕਹਿੰਦਾ ਜੋ ਮਰਜ਼ੀ ਫੜ ਲਾ। ਭਾਜੀ ਨੇ ਕੀ ਦੱਸਿਆ ਸੀ? ਕਿੱਦਾਂ ਬਾਹਾਂ ਮਾਰਨੀਆਂ? ਹਾਂ ਵੇਖ ਵਾਜੇ ਦਾ। ਉਹ ਬੱਲੇ ਤੇਰੇ, ਬੱਲੇ ਤੇਰੇ, ਬੱਲੇ ਤੇਰੇ, ਲੈ ਗਿਆ ਧੱਕ ਕੇ, ਲੈ ਗਿਆ ਧੱਕ ਕੇ, 36 30 ਲੈ ਗਿਆ। ਮੈਂ ਏਦਾਂ ਵੀ ਕਰ ਦਿੰਦਾ ਹੁੰਦਾ। 36 30 ਲੈ ਗਿਆ।
ਲੈ ਗਿਆ ਹੋਰ ਹੋਰ ਆ ਥੋੜਾ ਜਿਹਾ ਆ ਨਿਕਲ ਗਿਆ, ਆ ਲੈ ਗਿਆ, ਲੈ ਗਿਆ, ਲੈ ਗਿਆ।
ਅਗਲੀ ਆ ਤੈਨੂੰ ਦੱਸਦਾ ਕੋਈ ਨਾ।
ਦੁਬਾਰਾ ਮਾਰ।
ਚਲਾ।
ਮੈਨੂੰ ਫੜ ਤੂੰ, ਫੜ, ਫੜ। ਫੜਦਾ نا، ਆ ਦੇਖ, ਏਦਾਂ, ਏਦਾਂ। ٹھیک آ؟
ਹਾਂ ਵੀ ਜਿੱਦਾਂ ਤੂੰ ਮੈਂ ਤੈਨੂੰ ਧੱਕਾ ਲਾਉਂਦਾ ਸੀ, ਮੈਂ ਤੈਨੂੰ ਸੱਟ ਲਿਆ ਧੱਕਾ ਮਾਰ ਕੇ।
ਹਾਂ, ਏਦਾਂ। ਚੱਲ ਤੂੰ ਪਾ। ਹਾਂ, ਹਾਂ, ਹਾਂ। ਏਦਾਂ ਨਿਕਲਣਾ।
ਕਿੰਨੇ ਦਾਅ ਸਿੱਖ ਲਏ ਅੱਜ?
ਪੰਜ ਛੇ।
ਪੰਜ ਛੇ ਸਿੱਖ ਲਏ ਨਾ? ਤੇ ਜੇ ਚੇਤਾ ਭੁੱਲੇ, ਚਵਲ ਕਿਹੜੀ ਫਿਰਨੀ ਸੀ?
ਕੈਂਚੀ।
ਕੈਂਚੀ। ਸ਼ਾਬਾਸ਼। ਆ ਦਈਏ ਫੇਰ ਖੁੱਲ੍ਹਾ।
ਖੁੱਲ੍ਹਾ ਮੈਂ ਕਿਹਾ ਚੱਲਣ ਦੇ ਹੁਣ ਫੇਰ।
ਚੱਲਣ ਦੋ।
ਲੰਗਰ ਬਾਬੇ ਨਾਨਕ ਵਾਲਾ।
ਬਾਬੇ ਨਾਨਕ ਵਾਲਾ ਚੱਲੂਗਾ। ਸਹਿਜ ਕਹਿੰਦਾ ਮੈਂ ਤੇ ਪੀਣੀ ਨੀ ਗੀ। ਕਰੀ ਆ, ਉਹ ਵੀ ਕਹਿੰਦਾ ਮੈਂ ਤੇ ਪੀਣੀ ਨੀ। ਪੀਣੀ ਨੀ? ਓ ਜਾ ਕੰਮ ਕਰ ਜਾ ਕੇ। ਇੰਨੀ, ਆਹੋ, ਇੰਨੀ ਕੁ ਬ੍ਰਹਮੀ ਪੀ ਲੂੰਗਾ ਤੂੰ? ਨਿਆਣੇ ਨਹੀਂ ਪੀਣੀ ਗੀ। ਲੈ ਤੂੰ ਪਾ ਲਾ ਇਹਦੇ ਵਿੱਚ। ਕਹਿੰਦਾ ਮੈਂ ਵੀ ਹਿੱਸਾ ਪਾਉਣਾ ਵਿੱਚ। ਵੇਖੀਂ ਚਪਲ ਨਾ ਪਾ ਦੀਂ ਬਾਲਟੀ 'ਚ ਭਰਾਵਾ। ਬ੍ਰਹਮੀ ਹੋਰ ਹੀ ਨਾ ਬਣਾ ਦੀਂ ਭਰਾਵਾ।
ਚਪਲ ਬ੍ਰਹਮੀ ਨਾ ਬਣ ਜਾਏ।
ਇਹ ਉਹ ਚੱਕ, ਉਹ ਚੱਕ। ਵਾਕਈ ਤੂੰ ਬੱਸ ਕਰ। ਵਾਕਈ ਛਬੀਲ ਵਾਲਿਆਂ ਨਾਲ ਲੱਗਾ ਰਿਹਾ ਮੈਨੂੰ ਲੱਗਦਾ ਬਈ।
ਹਾਂ, ਬੰਨ ਵਾਲੇ ਜਿਹੜੇ ਵਿੱਚ ਵੱਡੇ ਆ, ਉਹ ਤਾਂ ਸਾਰੇ ਢੀਠ ਹੁੰਦੇ ਨੀ ਗੇ।
ਰੰਗ ਕਿਹੜਾ ਹੋ ਗਿਆ ਇਹ?
ਹੁਣ ਗਾਂਹ ਨਿਆਣੇ ਹੈਗੇ ਆ ਚਾਰ ਪੰਜ।
ਕਾਕੇ, ਓ ਛੋਟੇ, ਇਹਨੂੰ
ਇੱਧਰ ਹੋ, ਕੋਟੀ ਬੰਨੇ ਹੋ। ਤੂੰ ਸ਼ਰਦਾਈ ਆ ਘੋਲੀ ਨੀ ਗੀ ਬ੍ਰਹਮੀ ਤੇ ਪਹਿਲਾਂ ਹੀ ਖੜ ਜਾਣਾ ਲਾਗੇ ਆ ਕੇ।
ਭਾਈ।
ਅਮਨਜੋਤ ਤੇਰਾ ਨਾਮ ਆ?
ਮਾੜੀ ਜਿਹੀ ਪਾਈ ਭਾਜੀ। ਉਹ ਮੇਰੀ ਲਾ ਤੀ।
ਆ ਗਿਆ ਇੱਥੇ। ਕਹਿੰਦੇ ਸਹਿਜ ਪੂਰਾ ਐਨ ਬਣਿਆ ਵਾ ਛਬੀਲ ਵਾਲਾ, ਵਾਕਈ ਛਬੀਲ ਛਬੂਲ ਵਾਲਿਆਂ ਨਾਲ ਜਾਂਦਾ। ਛਬੀਲ ਛਬੂਲ ਵਾਲਿਆਂ ਨਾਲ ਜਾਂਦਾ ਰਿਹਾ, ਵੇਖ ਲਾ।
ਜਾ ਮੇਰੀ।
ਸਹਿਜ ਹਰ ਕੰਮ 'ਚ ਐਕਸਪਰਟ ਆ।
ਸਹਿਜ, ਤੈਨੂੰ ਹਰ ਕੰਮ ਕਾਹਤੋਂ ਆਉਂਦਾ ਵਾ? ਹੈਂ? ਬਾਕੀ ਆ ਕਿ ਨਹੀਂ?
ਬੁਗਲੇ ਤੇ।
ਏਦਾਂ ਹੱਥ ਕਰ, ਏਦਾਂ ਹੱਥ ਕਰ। ਪੀ ਕੇ ਵੇਖ। ਉਹ ਹੱਥ ਕਰਕੇ ਵੇਖ ਮਾੜਾ।
ਅਮਨ, ਇਹਦਾ ਕੀ ਦੇਖਣਾ, ਜਿਹੜੀ ਚੀਜ਼ ਸੀਗੀ ਪਾ ਤੀ, ਬਸ ਠੀਕ ਆ। ਉਹ ਦੋਵੇਂ ਬੁੱਕ ਕਰਕੇ ਬਹਿ ਗਿਆ ਉਹ।
ਸਹਿਜ ਓਏ।
ਘੁੱਟ ਭਰ ਕੇ ਵੇਖ ਕਿੱਦਾਂ ਬਣੀ ਗੱਲ।
ਸਹਿਜ, ਸਹਿਜ।
ਬਣੀ ਘੁੱਟ ਭਰ ਕੇ ਕਿ ਨਹੀਂ, ਵੇਖ।
ਸਹਿਜ ਓਏ।
ਇਹ ਕਿੱਦਾਂ ਬਣੀ ਕਿ ਨਹੀਂ?
ਸਹਿਜ ਓਏ। ਸਹਿਜ ਓਏ।
ਏਦਾਂ ਗਿਆ।
ਉਹ ਗੂੰਦ ਕਤੀਰਾ ਲੈਣ ਗਿਆ, ਲੈਣ ਗਿਆ। ਬਣੀ ਆ।
ਓਕੇ ਰਿਪੋਰਟ ਆ ਉਸਤਾਦ ਜੀ।
ਚਲੋ, ਉਹ ਗਲਾਸ ਹੈਗੇ।
ਮਿੱਠਾ ਜ਼ਿਆਦਾ ਤੈਨੂੰ ਮੈਂ ਹੁਣ ਕਿਤੇ।
ਮਿੱਠਾ ਪਾਇਆ ਕਦੋਂ ਆ?
ਮਿੱਠਾ ਤੇ ਪਾਇਆ ਹੀ ਨਹੀਂ, ਖੰਡ ਤੇ ਪਾਈ ਨਹੀਂ ਤੁਹਾਨੂੰ। ਸਕੂਲੇ ਜਾਣਾ ਹੋਣਾ ਨਾ ਤੁਸੀਂ। ਇੱਕ ਮਿੰਟ ਭਾਈ, ਮੈਂ ਗਲਾਸ ਲੈ ਕੇ ਆਉਣਾ।
ਸਹਿਜ ਓਏ।
ਕਰ ਦਿਓ ਮੈਨੂੰ।
ਲੰਗਰ ਸ਼ੁਰੂ ਹੋਣ ਲੱਗਾ ਜੀ।
ਲਓ ਵੀ ਮਿੱਤਰੋ, ਲੰਗਰ ਹੋਣ ਲੱਗਾ ਸ਼ੁਰੂ ਤੇ ਸਹਿਜ ਪਹਿਲਾਂ ਹੀ ਵੇਖ ਲਓ ਆਪੇ ਲੱਗ ਪੁੱਛਿਆ ਨਹੀਂ, ਦੱਸਿਆ ਨਹੀਂ।
ਸਹਿਜ, ਮਾੜਾ ਮੂੰਹ ਵੀ ਦਿਖਾ, ਸਹਿਜ, ਸਾਈਡ ਤੇ। ਸਹਿਜ ਓਏ, ਇੱਧਰ, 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 ਇੱਧਰ।
ਚਿੱਬਾ ਜਿਹਾ ਮੂੰਹ ਵਿਖਾ ਆਪਦਾ ਇੱਧਰ।
ਇੱਧਰ ਨੂੰ ਮੂੰਹ ਕਰਕੇ ਪੀ ਫਿਰ।
ਉੱਧਰ ਨੂੰ ਮੂੰਹ ਕਰਕੇ ਪੀ।
ਕੈਮਰੇ ਵੱਲ ਹੋ।
ਕਹਿੰਦੇ ਸਰਾਲਾਂ ਆ ਚੁੱਕੀਆਂ ਵਾ। ਇਹ ਜੂਸ ਕਹਿੰਦੇ ਵੇਖੀਂ ਕਿੱਦਾਂ ਮੁੱਕਦਾ ਅੱਜ ਬ੍ਰਹਮੀ ਦਾ। ਆਜੋ, ਆਜੋ, ਆਈ ਜਾਓ ਵਾਰੀ ਵਾਰੀ ਹੁਣ। ਆਜੋ, ਆਜੋ, ਖਿੱਚੀ ਤੁਰੇ ਆਓ ਕੰਮ ਨੂੰ। ਤੁਹਾਨੂੰ ਜਿਹਨੇ ਜੇ ਅੱਜ ਬਾਲਟੀ ਪੀ ਗਏ ਤੇ ਫੇਰ ਗਾਂਹ ਮਿਲਣਾ ਈ।
ਭਾਈ ਨੂੰ ਪਾ ਦੋ।
ਕਿਉਂ ਭਾਜੀ? ਆ ਗਲਾਸੀ ਫੜੀ ਹੋਈ
ਆਹੋ।
ਭਾਈ ਨੂੰ ਪਾ ਦੋ, ਭਾਈ ਨੂੰ।
ਉਹ ਕੋਚ ਸਾਹਿਬ ਨੂੰ ਫੜਾ ਕੇ ਆਓ ਗਲਾਸ ਪਹਿਲਾਂ।
ਆ ਸਹਿਜ ਕਹਿੰਦਾ ਭਾਈ ਨੂੰ ਨਹੀਂ ਦੇਣੀ ਗੀ ਬ੍ਰਹਮੀ।
ਮੈਂ ਕਿਹਾ ਭਾਈ ਨੂੰ ਪਾ ਕੇ ਦਵੋ।
ਭਾਈ ਦਾ ਕਿਹੜਾ ਜ਼ੋਰ ਲੱਗਾ? ਭਾਜੀ ਖੜਾ ਹੀ ਰਹਿੰਦਾ ਕਿ।
ਲੱਗੇ ਭਾਜੀ ਆਪੇ ਪਾਈ ਜਾਂਦਾ ਲੰਗਰ ਚੋਂ, ਵੇਖ ਲਾ। ਹੱਥ ਵੀ ਨਹੀਂ ਧੋਤੇ ਇਹਨੇ, ਬੂਥੜ ਜਿਹੇ ਨੇ। ਚੱਲ ਛੱਡ ਕੜਛੀ।
ਮੈਂ ਅਮਨ ਡੋਰੀ ਜੀ ਲਿਆਂਦੀ ਤਾਰ ਕੇ, ਉਹ ਨਾ ਪਾ ਤੂੰ।
ਨਹੀਂ, ਆਹ ਸਹੀ ਆ ਵੇ, ਡੋਰੀ ਨਾਲ ਓਨਾ ਕੀ ਪੈਂਦਾ ਵੇ। ਆ ਵੀ ਇਦਾਂ ਮਿੰਟੋ ਮਿੰਟ ਗਲਾਸੀ ਭਰੀ ਜਾਂਦੀ ਹੈ।
ਉਹ ਆ ਗਿਆ ਅਮਨ ਭਾਈ, ਆਵੇ। ਉਹ ਆ ਗਿਆ ਈ ਉਹ ਗੂੰਦ ਕਤੀਰਾ। ਉਹ ਲਿਆ। ਪੀਤਾ ਅੱਗੇ ਦਿੱਤਾ ਈ।
ਇੱਧਰ ਹੁਣ ਅੱਧਾ ਹੁੰਜਿਆ ਵੀ ਚੱਲਿਆ ਵਾ, ਗੂੰਦ ਕਤੀਰਾ ਭਾਲਦੀ ਮੰਡੀਰ।
ਭੱਜਾ ਭੱਜਾ ਵੀ।
ਭੱਜ ਗਿਆ, ਜਲਦੀ ਆ।
ਆਜੋ ਆਜੋ, ਖੁੱਲੇ ਭੰਡਾਰੇ ਬਾਬੇ ਨਾਨਕ ਦੇ, ਆਜੋ ਆਜੋ। ਭਾਜੀ, ਬਣੀ ਗੱਲ ਕਿ ਨਹੀਂ?
ਮੈਂ ਕਿਹਾ ਸਿਰਾ ਹੋ ਗਿਆ।
ਕੋਚ ਸਾਹਿਬ, ਬਣੀ ਗੱਲ ਕਿ ਨਹੀਂ? ਹਿੰਦੇ ਫੜ ਗਲਾਸੀ। ਲੱਖੇ ਭਾਜੀ ਆਵੇ ਕਿ ਨਹੀਂ?
ਆ ਗਿਆ। ਆਉਂਦੇ ਮੁੰਡੇ ਦਾ ਗੂੰਦ ਕਤੀਰਾ ਪਾਈ ਲਾ ਹੁਣ।
ਪਾ ਦੇ ਗੂੰਦ ਕਤੀਰਾ ਸੱਟ ਦੇ ਵਿੱਚ।
ਪਹਿਲਾਂ ਦੇਖ ਡੱਬਾ ਖੋਲ ਕੇ।
ਤੂੰ ਸਰਾਲੇ ਜੀ 15 ਮਿੰਟ ਦੀ ਗਲਾਸੀ ਲਾ।
ਓਏ, ਇੱਦਾਂ ਪਾਉਣਾ, ਪਾਣੀ ਕੱਢ ਕੇ ਨਹੀਂ ਪਾਉਣਾ।
ਭਾਜੀ ਕੋ ਗਲਾਸ ਫੜ ਕੇ ਲਿਆ ਭਾਜੀ।
ਅਮੜਾ ਦੇਖਿਓ, ਓ ਅਮਨ, ਪਾਣੀ ਕੱਢੋ ਪਹਿਲਾਂ ਵਿੱਚੋਂ।
ਗੂੰਦ ਕਤੀਰਾ ਬਾਅਦ ਚੋਂ ਪਾਈਂ, ਪਹਿਲਾਂ ਮੈਨੂੰ ਪਾ।
ਓ ਤੂੰ ਸਬਰ ਕਰ ਲੈ ਹੁਣ ਮਾੜਾ ਜਿਹਾ ਰੁਕ।
ਗੂੰਦ ਕਤੀਰਾ ਨਹੀਂ ਪੀਣਾ।
ਕੀ ਨਹੀਂ ਪੀਣਾ ਤੂੰ? ਆ ਫੜੀ ਗਲਾਸੀ।
ਪਾ ਦੇ, ਪਾ ਦੇ ਸਾਰੇ। ਗੂੰਦ ਕਤੀਰਾ ਵਧੀਆ ਹੁੰਦਾ, ਠੰਡਾ ਹਾਲੇ ਖਾਇਆ ਕਰੋ, ਪੀਆ ਕਰੋ।
ਗੂੰਦ ਚਕੀਰਾ ਨੀਗਾ, ਗੂੰਦ ਕਤੀਰਾ ਵਾ।
ਕਤੀਰਾ।
ਕਚੀਰਾ ਨਹੀਂ ਪਾਉਣਾ ਅਸੀਂ।
ਜਿੰਨੇ ਭਾਈ ਸੋਨੂ ਸੀਤੋ ਵਾਲੇ ਨੂੰ ਮਿਲ ਜਾਣਾ।
ਸੋਨੂ ਸੀਤੋ ਵਾਲੇ ਨੂੰ ਮਿਲਣਾ ਅੱਜ।
ਅੱਜ ਆਉਣਾ ਉਹਨੇ?
ਬਾਥਰੂਮ ਢਿੱਲੇ ਕਰ।
ਅੱਜ ਆਉਣਾ ਵਾ?
ਕਹਿੰਦਾ ਭਾਜੀ ਪੱਪੀਆਂ ਲੈਣੀਆਂ ਅੱਜ ਸੋਨੂ ਸੀਤੋ ਵਾਲੇ ਦੀਆਂ ਮੈਂ। ਕਹਿੰਦਾ ਆਈ ਲਵ ਕਬੱਡੀ ਕਹਿਣਾ ਉਹਨੂੰ। ਹੈਂ ਸਹਿਜ?
ਉਹਦੇ ਗੰਦੇ ਜਿਹੇ ਦੀਆਂ ਪੱਪੀਆਂ ਲੈਣੀਆਂ।
ਗੰਦਾ ਨੀਗਾ ਭਾਜੀ, ਇਹਦਾ ਫੈਨ ਆ ਸਹਿਜ ਉਹਦਾ। ਏਦਾਂ ਨਾ ਭਾਜੀ, ਤੁਹਾਨੂੰ ਘੇਰ ਲਿਆ, ਫੇਰ ਮੈਨੂੰ ਨਾ ਕਿਹੋ ਤੈਨੂੰ ਸਹਿਜ ਨੇ ਘੇਰ ਲਿਆ ਜੀ।
ਅੱਛਾ ਜੀ।
ਮਿਲਿਆ ਕਿਹਨੂੰ ਨੀਗਾ?
ਮੈਨੂੰ ਨਹੀਂ ਆਇਆ। ਸਾਰਿਆਂ ਦੇ ਗਲਾਸ ਉੱਪਰ ਆ ਕੇ ਪੀਣਾ ਮੈਂ।
ਆ ਸਹਿਜ।
ਬਾਲਟੀ ਚ ਮਾਰਨਾ।
ਵੀਰੇ, ਇਹਨਾਂ ਨੂੰ ਮਿਲਿਆ ਵਾ ਜੋਤੇ ਨੂੰ।
ਚਾਰ ਵਾਰੀ ਤਾਂ ਤੈਨੂੰ ਮੈਂ ਪਾਤਾ ਸਰਾਲੇ ਜੀਏ।
ਓ ਇੱਧਰ ਪਿੱਛੇ ਬੈਠਾ ਮੁੰਡਾ ਨੂੰ ਪਾ ਦੇ।
ਭਾਈ ਪਹਿਲਾਂ ਰਹਿੰਦੇ ਬਾਈ।
ਵੀਰੇ, ਆਹ ਰਹਿ ਗਿਆ।
ਕਿਹੜਾ ਰਹਿ ਕਿਹੜਾ ਗਿਆ?
ਗਲਾਸੀ ਅੱਗੇ ਆ ਜਿਹੜਾ।
ਲੋ ਅੱਗੇ ਆਉਣਾ।
ਜਿਨ੍ਹਾਂ ਨੇ ਦੋ ਦੋ ਵਾਰੀ ਪੀ ਲਿਆ ਨਾ, ਪਰੇ ਹੋ ਜਾਓ।
ਰੁਕ ਜਾਓ ਇੱਕ ਮਿੰਟ, ਬਾਅਦ ਹੀ ਜਾਣਾ।
ਉਹ ਵਾਧੂ ਆ, ਵਾਧੂ ਆ ਸਮਾਨ, ਕੋਈ ਨਾ।
ਵਾਧੂ ਆ, ਵਾਧੂ ਆ ਸਮਾਨ।
ਟੈਕਸ ਵਾਧੂ ਆ। ਹਿੰਦਾ ਰਹਿ ਗਿਆ ਪੀ ਲੈਂਦਾ।
ਹਿੰਦੇ ਨੂੰ ਕਹਿ ਲੈ ਲਾ ਆ ਕੇ। ਇੱਕ ਗਲਾਸੀ ਹੋਰ ਦੋ, ਡਿਸਪੋਜ਼ਲ ਹੈ ਨਹੀਂ ਹੋਰ?
ਆਹ ਕੱਪ ਚੁੱਕ ਲਓ, ਕੱਪ।
ਇੰਦੇ ਭਾਈ।
ਭਾਜੀ ਆਵੇ।
ਹਾਂਜੀ, ਮੈਂ ਤਾਂ ਉਡੀਕਣ ਡਿਆ ਜੇ।
ਬਹੁਤ ਭਾਜੀ ਕਹਿੰਦਾ ਮੈਂ ਤਾਂ ਆਪ ਉਡੀਕਣ ਡਿਆ, ਇੰਨੀ ਸਵਾਦ ਬਣੀ, ਪੱਕਰੋ।
ਹੈਗਾ।
ਮੈਂ ਕਿਹਾ ਭਾਜੀ ਵਾਧੂ ਤੁਹਾਡੇ ਲਈ। ਉਹ ਵੇਖ ਲਾ ਬਰਫ ਦਾ ਡਲਾ ਆਇਆ, ਇਹ ਉਹ ਚੱਕ।
ਵੀਰੇ, ਮਾੜਾ ਬਰਫ ਪਾ ਦੇ।
ਬਰਫ ਲੈਣੀ ਵਾਲਾ।
ਬਰਫ ਨਹੀਂ ਖਾਈ।
ਹੈ ਨਹੀਂ।
ਬਸ ਕਰੀਏ ਫਿਰ, ਬਸ ਕਰ ਦੋ ਬੰਦ, ਵਾਧੂ ਆ।
ਜੀ ਸਾਰਿਆਂ ਨੂੰ।
ਹਾਂ।
ਜੀ ਅੱਜ ਆਪਣੀ ਗਰਾਊਂਡ ਸੀ ਤੇ ਬਰਮੀ ਪੀਤੀ, ਬਹੁਤ ਨਜ਼ਾਰਾ ਆਇਆ ਤੇ ਥਾਪ।
ਤੇ ਜੋਤੇ ਦੇ ਡੈਡੀ ਨੇ ਬਾਹਰ ਜਾਣਾ ਸੀ ਅੱਜ।
ਜੋਤੇ ਦੇ ਡੈਡੀ ਨੇ ਅੱਜ ਬਾਹਰ ਜਾਣਾ ਸੀ ਤੇ ਇਹਦਾ ਕਰਕੇ ਬਰਮੀ ਦੀ ਸੇਵਾ ਕੀਤੀ।
ਬਰਮੀ ਦੀ ਸੇਵਾ ਕੀਤੀ। ਕਬੱਡੀਆਂ ਕਿੱਦਾਂ ਪਾਈਆਂ ਫੇਰ ਅੱਜ?
ਬਹੁਤ ਵਧੀਆ ਤੇ ਥਾਪੀਆਂ ਵੀ ਬਹੁਤ ਵਧੀਆ।
ਕੀਹਤੇ ਮਾਰੀਆਂ ਥਾਪੀਆਂ ਤੂੰ?
ਸਿਰ ਤੇ।
ਐ ਮਾਰੀਆਂ ਤੂੰ?
ਹੋਰ ਫੇਰ ਕੋਚ ਸਾਬ ਨੇ ਦੱਸੇ ਦਾਅ ਪੇਚ ਅੱਜ?
ਹਾਂਜੀ, ਵਾਧੂ।
ਠੀਕ ਆ, ਠੀਕ ਆ। ਤੇ ਹੁਣ ਕੋਚ ਤੂੰ ਬਣਨਾ ਕਿ ਕੋਚ ਸਾਬ ਨੂੰ ਹੀ ਰਹਿਣ ਦਈਏ?
ਕੋਚ ਸਾਬ ਨੇ।
ਠੀਕ ਆ, ਠੀਕ ਆ। ਚਲੋ ਠੀਕ ਆ ਜੀ, ਤੁਗੇ ਮਿਲਦੇ ਆ ਕੱਲ੍ਹ ਨੂੰ।
ਮਿਲਦੇ ਆ ਕੱਲ੍ਹ ਨੂੰ।
ਸਕੂਲੇ ਵੀ ਜਾਣਾ ਤੁਗੇ ਮੈਂ।
ਸਕੂਲੇ ਵੀ ਜਾਣਾ।
ਉਹ ਸਹਿਜ ਨੇ ਲੇਬਰ ਲੱਦ ਲਈ ਆ। ਚਲੋ ਸਾਰੇ ਕਹੋ, ਸਾਰੇ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।